ਏ ਐਨ ਐਚ ਏ ਆਈ ਨੇ ਆਪਣੀ ਨਵਾਂ ਬਾਈਪਾਸ ਜਿਹੜਾ ਆ ਉਹ ਬਣਾਇਆ ਔਰ ਇਹ ਸਾਡੇ ਕੁਝ ਪਿੰਡ ਸੀਗੇ ਇਹ ਲੈਫਟ ਆਊਟ ਪੋਰਸ਼ਨ ਦੇ ਵਿੱਚ ਆ ਗਏ ਕਿਉਂਕਿ ਇਹਨਾਂ ਤੇ ਵੀ ਲੋਡ ਸੀਗੀ ਇਹਨਾਂ ਨੂੰ ਵੀ ਚੌੜਾ ਕਰਨ ਦੀ ਸੋ ਅਸੀਂ ਸੜਕਾਂ ਤੇ ਚੌੜੀਆਂ ਕਰਨ ਦਾ ਪ੍ਰੋਜੈਕਟ ਪਹਿਲਾਂ ਹੀ ਪਾਸ ਕਰ ਚੁੱਕੇ ਸੀਗੇ ਪਰ ਇਹਦੇ ਤੇ ਚਾਰ ਜਿਹੜੇ ਆ ਉਹ ਨਵੇਂ ਪੋਲ ਪੈਂਦੇ ਸੀਗੇ ਸੋ ਉਲਾਂ ਨੂੰ ਚੌੜਾ ਕਰਨਾ ਜਿਹੜਾ ਆ ਉਹ ਵੀ ਨਾਲ ਬਹੁਤ ਜ਼ਰੂਰੀ ਆ ਕਿਉਂਕਿ ਜਦੋਂ ਸੜਕਾਂ ਚੌੜੀਆਂ ਹੁੰਦੀਆਂ ਨੇ ਨਾਲ ਪੁਲ ਵੀ ਜਿਹੜੇ ਨੇ ਉਨੇ ਹੀ ਚੌੜੇ ਹੋਣੇ ਚਾਹੀਦੇ ਨੇ ਸੋ ਅਸੀਂ ਚਾਰ ਪੁਲ ਜਿਹੜੇ ਨੇ ਇਹ ਜਿੱਥੇ ਆਪਾਂ ਖੜੇ ਆ ਗੱਗੜਪਾਣਾ ਪਿੰਡ ਦੇ ਵਿੱਚ ਇੱਕ ਮਹਿਤੇ ਇੱਕ ਕਰਦੇ ਆਉਂਦੇ ਵਿੱਚ ਔਰ ਇੱਕ ਨਵਾਂ ਪਿੰਡ ਦੇ ਵਿੱਚ ਚਾਰ ਅਸੀਂ ਨਵੇਂ ਪੁਲ ਜਿਹੜੇ ਨੇ ਉਹਨਾਂ ਦੀ ਉਸਾਰੀ ਦਾ ਕੰਮ ਅੱਜ ਸ਼ੁਰੂ ਕੀਤਾ ਔਰ ਲਗਭਗ 12 ਕਿ ਮਹੀਨੇ ਦੇ ਵਿੱਚ ਅਸੀਂ ਇਹ ਸਾਰਾ ਕੰਮ ਜਿਹੜਾ ਕੰਪਲੀਟ ਕਰ ਲਾਂਗੇ ਜਿਹਦੇ ਨਾਲ ਆਵਾਜਾਈ ਜਿਹੜੀ ਆ ਉਹ ਇਹਨਾਂ ਰੋਡਸ ਦੇ ਉੱਤੇ ਪੂਰੀ ਤਰ੍ਹਾਂ ਸਮੂਥ ਹੋ ਜਾਊਗੀ ਔਰ 13 ਕਰੋੜ 72 ਲੱਖ ਰੁਪਿਆ ਇਹਨਾਂ ਚੌਂ ਕੁਲਾਂ ਵਾਸਤੇ ਜਿਹੜਾ ਆ ਉਹ ਸਰਕਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਨੇ ਜੰਡਿਆਲਾ ਗੁਰੂ ਹਲਕੇ ਵਾਸਤੇ ਜਿਹੜਾ ਉਹ ਮਨਜ਼ੂਰ ਕੀਤਾ ਸੋ ਅਸੀਂ ਬਹੁਤ ਜਲਦ ਕੁਆਲਿਟੀ ਵਾਲੇ ਇਹ ਪੁਲ ਜਿਹੜੇ ਆ ਉਹ ਬਣਾਵਾਂਗੇ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਤੋਂ ਵੀ ਕਿਤੇ ਦੇਸ਼ ਆਜ਼ਾਦ ਹੋਇਆ ਇਹ ਉਹ ਪੁਲ ਨੇ ਜਿਨ੍ਹਾਂ ਨੂੰ ਕਦੀ ਵੀ ਅੱਜ ਤੱਕ ਚੌੜਾ ਕਰਨ ਦੀ ਗੱਲ ਜਿਹੜੀ ਆ ਉਹ ਨਹੀਂ ਕੀਤੀ ਗਈ ਔਰ ਟ੍ਰੈਫਿਕ ਜਿਹੜੀ ਆ ਉਹ ਕਈ ਗੁਣਾ ਉਦੋਂ ਦੀ ਜਿਹੜੀ ਆ ਉਹ ਵੱਧ ਗਈ ਆ ਸੋ ਮੇਰੇ ਵੱਲੋਂ ਇਲਾਕੇ ਦੇ ਇਸ ਪੂਰੇ ਇਲਾਕੇ ਦੇ ਇਹਨਾਂ ਪਿੰਡਾਂ ਦੇ ਨਿਵਾਸੀਆਂ ਨੂੰ ਮੇਰੇ ਵੱਲੋਂ ਮੁਬਾਰਕਬਾਦ ਜਿਨ੍ਹਾਂ ਦੇ ਜਨਾ ਨੇ ਬਹੁਤ ਹਮੇਸ਼ਾ ਸਾਥ ਦਿੱਤਾ ਆ ਔਰ ਪੂਰੀ ਤਰ੍ਹਾਂ ਨਾਲ ਨਾਲ ਚੱਲ ਕੇ ਜਿਹੜੇ ਵੀ ਪਿੰਡਾਂ ਦੇ ਕੰਮ ਨੇ ਬੜੀ ਸਪੀਡ ਤੇ ਨਾਲ ਇਹ ਸਾਰੇ ਮੇਰੇ ਸਰਪੰਚ ਸਾਹਿਬਾਨ ਪੰਚ ਸਾਹਿਬਾਨ ਜਿਹੜੇ ਨੇ ਉਹ ਕਰਵਾ ਰਹੇ ਨੇ ਸੋ ਇਹ ਜਿਹੜਾ ਕੰਮ ਆ ਇਹ ਅਸੀਂ ਬਹੁਤ ਜਲਦ ਜਿਹੜਾ ਉਹ ਕੰਪਲੀਟ ਕਰਕੇ ਲੋਕਾਂ ਦੇ ਸਪੁਰਦ ਕਰਦੇ ਆ ਬਹੁਤ ਬਹੁਤ ਧੰਨ ਬੋਲੇ ਸ਼ੋਨ